ਲੰਘੀ ਰਾਤ ਬੱਸ ਸਟੈਂਡ ਰੋਡ ਤੇ ਇੱਕ ਸਪੇਅਰ ਪਾਰਟ ਦੀ ਦੁਕਾਨ ਤੇ ਚੋਰਾਂ ਵੱਲੋਂ ਸ਼ਟਰ ਤੋੜ ਕੇ ਦੁਕਾਨ ਵਿੱਚੋਂ ਨਗਦੀ ਅਤੇ ਕੁਝ ਆਟੋ ਪਾਰਟ ਚੋਰੀ ਕਰਨ ਦਾ ਸਮਾਚਾਰ ਮਿਲਿਆ ਹੈ। ਦੁਕਾਨ ਮਾਲਕ ਲక్ష్ਮੀ ਨਰਾਇਣ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਵੀ ਉਸ ਦੀ ਦੁਕਾਨ ਵਿੱਚੋਂ ਇਸੇ ਤਰ੍ਹਾਂ ਚੋਰੀ ਹੋਈ ਸੀ ਅਤੇ ਅੱਜ ਫਿਰ ਦੁਬਾਰਾ ਚੋਰੀ ਹੋਈ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਉਧਰ ਸਿਟੀ ਪੁਲਿਸ ਬੁਢਲਾਡਾ ਦੇ ਮੁਖੀ ਭੁਪਿੰਦਰਜੀਤ ਸਿੰਘ ਨੇ ਦੱਸਿਆ ਕਿ ਸੀਸੀਟੀਵੀ ਦੀ ਫੁਟੇਜ ਤੇ ਚੋਰਾਂ ਨੂੰ 2 ਘੰਟਿਆਂ ਵਿੱਚ ਕਾਬੂ ਕਰ ਲਿਆ ਗਿਆ ਹੈ।
ਮੇਰੇ ਕੈਮਰੇ ਤੋਂ ਪਤਾ ਲੱਗਿਆ ਜੀ, ਮੋਬਾਈਲ ਤੋਂ। 5:30 ਵਜੇ, 5:30 ਵਜੇ ਮੈਨੂੰ ਪਤਾ ਲੱਗਿਆ। ਮੈਂ ਉਸੇ ਟਾਈਮ ਹੀ ਆ ਗਿਆ। ਸ਼ਟਰ ਸਾਈਡ ਤੋਂ ਤੋੜਿਆ ਵਾ ਸੀਗਾ, ਅੰਦਰਲਾ ਗੇਟ ਤੋੜਿਆ ਵਾ, ਗੱਲੇ 'ਚ ਪੈਸੇ ਪੂਸੇ ਸਾਰੇ ਲੈ ਕੇ ਕੱਢ ਕੇ। ਹਾਲੇ ਸਮਾਨ ਦੀ ਉਹ ਕਰਦੇ ਆ ਵੀ ਕੀ ਕੁਝ ਲੈ ਗਏ ਨੇ।
ਕਿੰਨੇ ਬੰਦੇ ਕੈਮਰੇ ਦੇ ਵਿੱਚ ਆ ਰਹੇ ਹੈਗੇ?
ਕੈਮਰੇ 'ਚ ਤਕਰੀਬਨ ਤਿੰਨ ਕੁ ਬੰਦੇ ਆ ਰਹੇ ਨੇ ਵਿੱਚ। ਬਾਹਰਲੇ ਕੈਮਰੇ ਮੇਰੇ ਤੋੜੇ ਪਏ ਨੇ ਸਾਰੇ।
ਤੇ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈਗੀ?
ਪਹਿਲਾਂ ਵੀ ਹੋਈ ਹੈ ਜੀ ਮੇਰੇ ਨਾਲ।
ਫਿਰ ਕੀ ਮੰਗ ਹੈ ਤੁਹਾਡੀ ਕੋਈ?
ਮੰਗ ਤਾਂ ਇਹ ਹੈ, ਸਰਕਾਰ ਤੋਂ ਮੰਗ ਹੈ ਵੀ ਇਹ ਪੁਲਿਸ ਵਾਲਿਆਂ ਤੋਂ ਵੀ ਮੰਗ ਹੈ ਇਹ ਵੀ ਇਹਦੀ ਪੀਸੀਆਰ ਵੀ ਵਧਾਈ ਜਾਵੇ ਤੇ ਇੱਥੇ ਕਾਰਵਾਈ ਵੀ ਹੋਵੇ ਤੇ ਇਹਨਾਂ ਤੇ ਨੱਥ ਵੀ ਪਾਈ ਜਾਵੇ, ਨਸ਼ੇੜੀਆਂ ਤੇ ਵੀ ਨੱਥ ਪਾਈ ਜਾਵੇ ਇਹਨਾਂ ਤੇ, ਜਿਹੜੇ ਕੰਮ ਕਰਦੇ ਨੇ ਇਹ, ਜਿਹੜੇ ਲੋਕਾਂ ਨੂੰ, ਦੁਕਾਨਦਾਰਾਂ ਨੂੰ ਤੰਗ ਕਰਦੇ ਨੇ, ਛੋਟੇ ਛੋਟੇ ਨੂੰ ਇਹ।
ਹਾਂਜੀ।
ਅੱਜ ਬੀਡੀਓ ਦਫ਼ਤਰ ਦੇ ਮੂਹਰੇ ਲਕਸ਼ਮੀ ਸਪੇਅਰ ਪਾਰਟ ਦੀ ਦੁਕਾਨ ਤੇ ਚੋਰੀ ਹੋਈ ਹੈ। ਰਾਤ ਨੂੰ ਤਕਰੀਬਨ 11:15 ਵਜੇ ਚੋਰ ਆਏ ਨੇ, ਪਹਿਲਾਂ ਕੈਮਰੇ ਤੋੜੇ ਨੇ, ਉਸ ਤੋਂ ਬਾਅਦ ਸ਼ਟਰ ਤੋੜ ਕੇ ਅੰਦਰ ਵੜੇ ਨੇ। ਹੁਣ ਨੁਕਸਾਨ ਦਾ ਅਨੁਮਾਨ ਨਹੀਂ ਹੈ ਵੀ ਕਿੰਨਾ ਕੁ ਹੋਇਆ ਹੈ, ਇਹਦਾ ਜਾਇਜ਼ਾ ਲਿਆ ਜਾਂਦਾ ਹੈ ਵੀ ਕਿੰਨਾ ਕੁ ਨੁਕਸਾਨ ਹੋਇਆ ਹੈ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਦੇ ਨੱਥ ਪਾਈ ਜਾਵੇ ਔਰ ਬੇਖੌਫ ਇਹਦਾ ਲਕਸ਼ਮੀ ਦਾ ਤਿੰਨ ਚਾਰ ਵਾਰੀ ਪਹਿਲਾਂ ਚੋਰੀ ਹੋ ਚੁੱਕੀ ਹੈ, ਕੋਈ ਕਾਰਵਾਈ ਨਹੀਂ, ਕੋਈ ਉਹ ਨਹੀਂ ਹੈ। ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਹੈ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਜਲਦੀ ਤੋਂ ਜਲਦੀ ਚੋਰ ਫੜ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ।
ਸਪੇਅਰ ਪਾਰਟ ਦੀ ਦੁਕਾਨ ਤੇ ਚੋਰੀ ਹੋਈ, ਸਾਡੀ ਪੀਸੀਆਰ ਪਾਰਟੀ ਨੂੰ ਇਸ ਬਾਰੇ ਪਤਾ ਲੱਗਿਆ ਸੀਗਾ ਤੇ ਜਦੋਂ ਸਾਡੇ ਡਿਊਟੀ ਅਫਸਰ ਏਸੀ ਜਸਵਿੰਦਰ ਸਿੰਘ ਮੌਕੇ ਤੇ ਗਏ ਤਾਂ ਲਕਸ਼ਮੀ ਨਾਰਾਇਣ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕਰਕੇ ਸਿਰਫ 2 ਘੰਟਿਆਂ ਵਿੱਚ ਹੀ ਅਸੀਂ ਦੋਸ਼ੀਆਂ ਬਾਰੇ ਪਤਾ ਕਰ ਲਿਆ ਤੇ ਇੱਕ ਦੋਸ਼ੀ ਨੂੰ ਅਸੀਂ ਅਰੈਸਟ ਕਰ ਲਿਆ।
ਕਿਸੇ ਚੋਰੀ ਦਾ?
ਨਹੀਂ ਜੀ, ਪਹਿਲਾਂ ਵਾਲੀ ਚੋਰੀ ਬਾਰੇ ਸਾਡੇ ਕੋਲ ਧਿਆਨ ਤੇ ਨਹੀਂ। ਜਦੋਂ ਹੁਣ ਸਾਨੂੰ ਪਤਾ ਲੱਗਿਆ, ਸਾਡੀ ਪੁਲਿਸ ਪਾਰਟੀ ਮੌਕੇ ਤੇ ਉਹਦੀ ਗਈ ਹੈ। ਜਾਣ ਸਾਰ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਦੋਸ਼ੀਆਂ ਨੂੰ ਮਤਲਬ ਕਿ ਬਾਈ ਨੇਮ ਸ਼ਨਾਖਤ ਕਰ ਲਈ ਉਹਨਾਂ ਨੇ ਤੇ ਇੱਕ ਦੋਸ਼ੀ ਨੂੰ ਬਾਈ ਨੇਮ ਫੜ ਕੇ ਉਹ ਤੋਂ ਰਿਕਵਰੀ ਵੀ ਕਰਾ ਲਈ।